ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ ਸ਼ਬਦ ਸ਼ਕਤੀ। ਸਤਿਕਾਰਯੋਗ ਮੁੱਖ ਅਧਿਆਪਕ, ਅਧਿਆਪਕ ਸਹਿਬਾਨ ਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਮ ਇਹ ਹੈ, ਜੋ ਤੁਹਾਡੀ ਜਮਾਤ ਦਾ ਨਾਮ ਹੈ ਉਹ ਬੋਲਣਾ। ਤੇ ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਸ਼ਬਦ ਸ਼ਕਤੀ। ਸ਼ਬਦ ਇਹ ਕਿੰਨਾ ਛੋਟਾ ਜਿਹਾ ਸ਼ਬਦ ਹੈ। ਸ਼ਾਬਦਿਕ ਅਰਥਾਂ ਵਿੱਚ ਸ਼ਬਦ ਸਵਰਾਂ ਵਿਅੰਜਨਾਂ ਦੇ ਯੋਗ ਨੂੰ ਵੀ ਕਹਿੰਦੇ ਹਨ। ਸਾਡੇ ਸ਼ਬਦ ਹੀ ਸਾਡੇ ਵਿਚਾਰਾਂ ਦੇ ਮੂਰਤ ਰੂਪ ਹਨ। ਸ਼ਬਦ ਸਾਡੇ ਸਵਾਸਥ, ਸੁਭਾਅ ਅਤੇ ਆਦਰਸ਼ਾਂ ਨੂੰ ਬਚਾਉਣ ਵਾਲੇ ਹਨ। ਇੱਕ ਇੱਕ ਸ਼ਬਦ ਐਸੀ ਸ਼ਕਤੀ ਰੱਖਦਾ ਹੈ ਜਿਸ ਨਾਲ ਜੀਵਨ ਦਾ ਹਰ ਇੱਕ ਅੰਸ਼ ਪ੍ਰਭਾਵਿਤ ਹੁੰਦਾ ਹੈ। ਸ਼ਬਦ ਮੂੰਹ ਵਿੱਚੋਂ ਨਿਕਲਦੇ ਹਨ ਤਾਂ ਜਾਦੂ ਵਰਗਾ ਅਸਰ ਛੱਡਦੇ ਹਨ। ਮੂੰਹੋਂ ਕਹੇ ਸ਼ਬਦ ਵਿੱਚ ਇੱਕ ਜਾਦੂ ਭਰੀ ਸ਼ਕਤੀ ਹੁੰਦੀ ਹੈ, ਜਿਸ ਦਾ ਮਨ ਉੱਤੇ ਇੰਨਾ ਅਮਿੱਟ ਪ੍ਰਭਾਵ ਪੈਂਦਾ ਹੈ ਕਿ ਸਰੀਰ ਦੀਆਂ ਸਭ ਸ਼ਕਤੀਆਂ ਇਕੱਠੀਆਂ ਉਹਨਾਂ ਸ਼ਬਦਾਂ ਨੂੰ ਸੱਚ ਬਣਾਉਣ ਵਿੱਚ ਜੁਟ ਜਾਂਦੀਆਂ ਹਨ। ਵਿਚਾਰਾਂ ਦੇ ਉੱਪਰ ਸ਼ਬਦਾਂ ਦਾ ਆਵਰਣ ਪਿਆ ਹੁੰਦਾ ਹੈ। ਤੁਸੀਂ ਸ਼ਬਦਾਂ ਦੇ ਦੁਆਰਾ ਹੀ ਦੂਜਿਆਂ ਨੂੰ ਜਿੱਤ ਸਕਦੇ ਹੋ ਅਤੇ ਇਹਨਾਂ ਦੇ ਕਾਰਨ ਹੀ ਦੁਸ਼ਮਣ ਪੈਦਾ ਕਰ ਲੈਂਦੇ ਹੋ। ਘਿਰਣਾ ਅਤੇ ਜਲਨ ਦੇ ਵਿਚਾਰਾਂ ਨਾਲ ਭਰੇ ਸ਼ਬਦ ਵੈਸੇ ਹੀ ਘਿਰਣਾ ਅਤੇ ਜਲਨ ਦੇ ਭਾਵ ਪੈਦਾ ਕਰਦੇ ਹਨ। ਜੋ ਕੁਝ ਤੁਸੀਂ ਪੜ੍ਹਦੇ ਹੋ, ਜੇਕਰ ਉਹੀ ਤੁਸੀਂ ਕਿਸੇ ਪ੍ਰਭਾਵਸ਼ਾਲੀ ਬੁਲਾਰੇ ਦੇ ਮੂੰਹੋਂ ਸੁਣੋ ਤਾਂ ਕਿੰਨਾ ਪ੍ਰਭਾਵ ਪੈਂਦਾ ਹੈ। ਚੰਗੇ ਵਕਤਾ ਦਾ ਭਾਸ਼ਣ ਜਾਂ ਸਪੀਚ ਉਪਦੇਸ਼ ਪੁਸਤਕ ਤੋਂ ਕਿਤੇ ਜ਼ਿਆਦਾ ਪ੍ਰਭਾਵਸ਼ਾਲੀ ਹੁੰਦਾ ਹੈ। ਮਹਾਂਪੁਰਸ਼ਾਂ ਦੇ ਉਪਦੇਸ਼ ਕਦੇ-ਕਦੇ ਤਾਂ ਸਰੋਤੇ ਦੀ ਕਾਇਆ ਪਲਟ ਕਰ ਦਿੰਦੇ ਹਨ। ਸ਼ਬਦਾਂ ਦੀ ਸ਼ਕਤੀ ਦਾ ਇਹ ਪ੍ਰਮਾਣ ਅਕਸਰ ਮਿਲਦਾ ਹੈ। ਆਪਣੇ ਸੰਕਲਪ ਨੂੰ ਜੇ ਵਾਰ-ਵਾਰ ਸ਼ਬਦਾਂ ਵਿੱਚ ਦੁਹਰਾਉਂਦੇ ਰਹੀਏ ਤਾਂ ਉਸ ਨੂੰ ਪੂਰਾ ਕਰਨ ਵਿੱਚ ਸਫਲ ਹੋਣ ਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਹਨ। ਸ਼ਬਦਾਂ ਵਿੱਚ ਸਾਨੂੰ ਆਪਣੇ ਆਪ ਨਾਲ ਵਚਨ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਸੁਧਾਰ ਕਰਾਂਗੇ, ਸਫਲਤਾ ਪ੍ਰਾਪਤ ਕਰਾਂਗੇ ਤਾਂ ਸਫਲਤਾ ਨਿਸ਼ਚਿਤ ਹੈ। ਆਪਣੇ ਆਪ ਨਾਲ ਗੱਲਾਂ ਕਰਕੇ ਬਹੁਤ ਸਾਰੇ ਲੋਕਾਂ ਨੇ ਨਿਰਾਸ਼ਾ ਅਤੇ ਸਫਲਤਾ ਉੱਤੇ ਜਿੱਤ ਪਾਈ ਹੈ। ਆਪਣੇ ਮਨ ਵਿੱਚ ਗੱਲਾਂ ਕਰਕੇ ਉਹਨਾਂ ਨੂੰ ਸ਼ਬਦਾਂ ਵਿੱਚ ਦੁਹਰਾ ਕੇ ਆਪਣੇ ਆਪ ਨੂੰ ਮਹਾਨ ਅਤੇ ਸ਼ਕਤੀਸ਼ਾਲੀ ਬਣਾਇਆ ਹੈ। ਆਪਣੇ ਗੁਣਾਂ ਅਤੇ ਦੋਸ਼ਾਂ ਨੂੰ ਲਿਖੋ, ਪੜ੍ਹੋ ਅਤੇ ਦੁਹਰਾਓ। ਆਪਣੀਆਂ ਯੋਗਤਾਵਾਂ ਅਤੇ ਸ਼ਕਤੀਆਂ ਨੂੰ ਸੁੱਤੀਆਂ ਨਾ ਰਹਿਣ ਦਿਓ। ਜਾਗਰਿਤ ਕਰੋ ਅਤੇ ਪ੍ਰਯੋਗ ਵਿੱਚ ਲਿਆਓ। ਤੁਹਾਡੇ ਵਿੱਚ ਜਿਸ ਗੁਣ ਦੀ ਕਮੀ ਹੈ, ਉਸ ਨੂੰ ਪਾਉਣ ਦੀ ਕਾਮਨਾ ਕਰੋ। ਜੀਵਨ ਸ਼ਕਤੀ ਦੇ ਬਿਨਾਂ ਸ਼ਬਦ ਨਾ ਪ੍ਰਭਾਵੀ ਹਨ, ਥੋਥੇ ਹਨ, ਖੋਖਲੇ ਹਨ, ਜਿਨ੍ਹਾਂ ਦਾ ਕੋਈ ਪ੍ਰਭਾਵ ਨਹੀਂ ਹੋ ਸਕਦਾ। ਠੀਕ ਇਸ ਤਰ੍ਹਾਂ ਹੀ ਜਿਵੇਂ ਬਿਨਾਂ ਆਤਮਿਕ ਸ਼ਕਤੀ ਦੇ ਆਤਮਿਕ ਵਿਕਾਸ ਦੀਆਂ ਥੋਥੀਆਂ ਗੱਲਾਂ ਬਣਾਉਣਾ। ਤੁਸੀਂ ਜੋ ਵੀ ਮੂੰਹੋਂ ਕਹੋ, ਦਿਲੋਂ ਕਹੋ, ਆਤਮ ਆਤਮਿਕ ਵਿਸ਼ਵਾਸ ਨਾਲ ਭਰ ਕੇ ਦ੍ਰਿੜਤਾ ਪੂਰਵਕ ਕਹੋ। ਤੁਹਾਡੇ ਸ਼ਬਦਾਂ ਵਿੱਚ ਵਿਸ਼ਵਾਸ ਕੁੱਟ-ਕੁੱਟ ਕੇ ਭਰਿਆ ਹੋਣਾ ਚਾਹੀਦਾ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਸ਼ਬਦ ਤੁਸੀਂ ਆਪਣੇ ਆਪ ਨਾਲ ਕਰੋ, ਉਹਨਾਂ ਵਿੱਚ ਆਤਮ ਵਿਸ਼ਵਾਸ, ਦ੍ਰਿੜਤਾ ਅਤੇ ਸੱਚਾਈ ਵਰਗੇ ਗੁਣ ਕੁੱਟ-ਕੁੱਟ ਕੇ ਭਰੇ ਹੋਣੇ ਚਾਹੀਦੇ ਹਨ। ਅਜਿਹੇ ਸ਼ਬਦ ਜ਼ਰੂਰ ਹੀ ਤੁਹਾਨੂੰ ਤਰੱਕੀ ਅਤੇ ਸਫਲਤਾ ਵੱਲ ਲੈ ਕੇ ਜਾਣਗੇ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ ਸ਼ਬਦ ਸ਼ਕਤੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.